ਫਰੈਂਡਸ, ਗੁੱਡ ਈਵਨਿੰਗ ਹੈ ਜੀ, ਸ਼ਾਮ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਤੇ ਅੱਜ ਹੈ ਜੀ ਦੀਵਾਲੀ, ਆਪ ਸਾਰਿਆਂ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ। ਔਰ ਟਾਈਮ ਹੋ ਗਿਆ ਜੀ ਸਵਾ ਪੰਜ ਵਜੇ ਕਾ। ਜੋਤ ਔਰ ਜੋਤ ਕੇ ਪਾਪਾ ਯਾਨੀ ਵਕੀਲ ਸਾਹਿਬ ਗਏ ਆ ਦੀਵੇ ਰੱਖਣ, ਕਿਉਂਕਿ ਪੰਜ ਵਜੇ ਤੇ ਸ਼ੁਰੂ ਕਰ ਦਿੰਦੇ ਆ ਦੀਵੇ ਰੱਖਣੇ। ਔਰ ਲਿਓ ਨੂੰ ਪਤਾ ਨਹੀਂ ਕਿਆ ਹੋਇਆ ਵੀ ਮੈਨੂੰ ਖੋਲ ਦੋ। ਲਿਓ ਨੂੰ ਤਾਂ ਨਹੀਂ ਨਾ ਖੋਲ ਰਹੇ ਹੈਗੇ, ਕਿਉਂਕਿ ਦੀਵੇ ਦੂਵੇ ਲਾ ਰਹੇ ਆ ਅੰਦਰ, ਮੰਦਰ ਵੀ ਖੁੱਲਾ ਹੈ ਅੱਜ, ਇਸ ਕਰਕੇ ਮੰਦਰ 'ਚ ਵੜ ਜਾਂਦਾ ਲਿਓ। ਮੰਦਰ ਅਸੀਂ ਦਰਵਾਜ਼ਾ ਅੱਜ ਖੋਲਿਆ ਮੰਦਰ ਦਾ, ਔਰ ਇਹ ਨਾ ਮੰਦਰ ਕੇ ਵਿੱਚ ਵੜ ਜਾਂਦਾ ਫਿਰ। ਤੇ ਲੋ ਜੀ, ਅੱਜ ਬਣ ਰਹੀ ਹੈ ਜੀ ਆਪਣੀ ਗੋਭੀ ਕੀ ਸਬਜ਼ੀ, ਯੰਮੀ ਯੰਮੀ। तो ये है अपनी गोभी की सब्जी, ਜੋ ਕਿ ਮੈਂ ਤੜਕੇ ਛੜਕੇ ਲਾਏ ਆ ਹੁਣ, ਔਰ ਆਟਾ ਵੀ ਗੁੰਨ ਕੇ ਰੱਖਦਾ। ਤੇ ਮੈਂ ਆਪਣਾ ਰਸੋਈ ਦਾ ਕੰਮ ਨਿਬੇੜ ਕੇ ਫਿਰ ਮੈਨੂੰ ਵੀ ਦੀਵੇ ਦੂਵੇ ਲਾਣੇ ਆ, ਕਿਉਂਕਿ ਬਵਜੋਤ ਕੇ ਪਾਪਾ ਕੀ ਨਾ ਹੈਲਪ ਹੋ ਜਾਂਦੀ ਹੈ ਥੋੜੀ ਜੀ। ਤੇ ਬਸ ਮੈਂ ਸਬਜ਼ੀ ਨੂੰ ਹੁਣ ਧਨੀਆ ਧੁਨੀਆ ਪਾ ਕੇ ਐਨ ਚੰਗੀ ਤਰ੍ਹਾਂ ਨਾ ਮੂੰਹ ਢੱਕ ਕੇ ਰੱਖਦਾ ਬਸ ਮੈਂ, ਰਿੱਝੀ ਜਾਊਗੀ ਸਬਜ਼ੀ ਇਹਨੇ। ਤੋ ਲੋ ਜੀ, ਹੁਣ ਆਪਾਂ ਬਬਜੋਤ ਕੇ ਪਾਪਾ ਗਏ ਤੇ ਜੀ ਖੇੜੇ ਪਰ, ਖੇੜੇ ਪਰ ਲਾਣ ਗਏ ਵੇ ਆ ਜੀ ਦੀਵੇ। ਤੇ ਤੁਹਾਨੂੰ ਪਤਾ ਹੀ ਹੈ ਦੀਵਾਲੀ ਅੱਜ ਫੈਸਟੀਵਲ ਹੈ, ਔਰ ਦੀਵੇ ਰੱਖਣ ਗਏ ਵੇ ਆ ਜੀ। ਹਨੂਮਾਨ ਜੀ ਦਾ ਮੰਦਿਰ ਹੈ ਤੇ ਇੱਧਰ ਸ਼ਿਵਜੀ ਮਹਾਰਾਜ ਜੀ ਦਾ ਮੰਦਿਰ ਹੈ, ਔਰ ਇੱਧਰ ਹੈ ਜੀ ਆਪਣਾ ਖੇੜਾ ਵੀ ਵਿੱਚੇ ਹੈ, ਹਨਾ। ਤੇ ਖੇੜਾ ਹੈ ਸ਼ਿਵਜੀ ਮਹਾਰਾਜ ਜੀ ਦਾ ਮੰਦਿਰ ਹੈ, ਤੇ ਉਰੇ ਅ, ਸਾਰੇ ਕਿਤੇ ਦੀਵੇ ਰੱਖ ਰਹੇ ਆ ਬਬਜੋਤ ਕੇ ਪਾਪਾ, ਔਰ ਬਹੁਤ ਜ਼ਿਆਦਾ ਭੀੜ ਲੱਗ ਜਾਂਦੀ ਹੈ, ਇਸ ਕਰਕੇ ਸਾਜਰੇ ਹੀ ਨਿਕਲੇ ਤੇ ਸਾਢੇ ਕੁ ਪੰਜ ਵਜੇ, ਸਾਢੇ ਪੰਜ ਵਜੇ ਨਹੀਂ, ਮਤਲਬ ਪੰਜ ਵਜੇ ਤੇ ਹੀ ਸ਼ੁਰੂ ਹੋ ਗਏ ਤੇ ਦੀਵੇ ਲਾਣੇ, ਕਿਉਂਕਿ ਫਿਰ ਟਾਈਮ ਲੱਗ ਜਾਂਦਾ, ਫਿਰ ਘਰਾਂ ਵੀ ਮੱਥਾ ਟੇਕਣਾ ਹੁੰਦਾ ਹੈ, ਹਨਾ। ਤੇ ਲੋ ਜੀ, ਦੀਵਿਆਂ ਦੀ ਰੌਣਕਾਂ ਦੇਖੋ ਤੁਸੀਂ। ਇਹ ਜਿਹੜਾ ਤਿਉਹਾਰ ਹੈ ਨਾ ਦੀਵਾਲੀ ਦਾ, ਸਭ ਤੋਂ ਵਧੀਆ ਮੈਨੂੰ ਇਹੀ ਲੱਗਦਾ, ਕਿਉਂਕਿ ਇੱਕ ਤਾਂ ਲਾਈਟਾਂ ਹੁੰਦੀਆਂ, ਚਾਰੇ ਪਾਸੇ ਰੋਸ਼ਨੀ ਰੋਸ਼ਨੀ ਹੁੰਦੀ ਹੈ, ਦੀਵੇ ਹੁੰਦੇ ਆ, ਹਨਾ। ਇਹ ਹੈ ਜੀ ਖੇੜਾ, ਸੋਰੀ ਖਵਾਜਾ, ਤੇ ਖਵਾਜਾ ਜਿਹਨੂੰ ਕੂਆ ਵੀ ਬੋਲਦੇ ਆ, ਹਨਾ। ਤੇ ਇੱਧਰ ਹੈ ਜੀ ਸਾਡੀ ਚਾਚੀ ਦੇ ਮਕਾਨ ਹੈ, ਇਹ ਸਾਹਮਣੇ ਜਿਹੜੇ ਤੁਸੀਂ ਦੇਖ ਰਹੇ ਆ ਨਾ, ਇਹ ਚਾਚੀ ਦੇ ਘਰ ਹੈ। ਬਹੁਤ ਸੋਹਣੇ ਲੱਗ ਰਹੇ ਤੇ ਲਾਈਟਾਂ ਦੇ ਨਾਲ। ਤੇ ਲੋ ਜੀ, ਇਹ ਹੈ ਗੁਰਦੁਆਰਾ ਸਾਹਿਬ, ਕਰੋ ਦਰਸ਼ਨ। ਗੁਰੂ ਘਰ ਦੇ ਵਿੱਚ ਪਹੁੰਚ ਚੁੱਕੇ ਆ ਬਬਜੋਤ ਦੇ ਪਾਪਾ ਦੀਵੇ ਰੱਖਣੇ ਦੇ ਵਾਸਤੇ। ਇੱਧਰ ਹੈ ਨਿਸ਼ਾਨ ਸਾਹਿਬ, ਤੇ ਨਿਸ਼ਾਨ ਸਾਹਿਬ ਦੇ ਉੱਪਰ ਵੀ ਦੀਵੇ ਰੱਖਣੇ ਆ। ਔਰ ਇੰਨੀ ਸੋਹਣੀ ਰੌਣਕ ਤੀ ਨਾ ਲੱਗੀ ਹੋਈ, ਤੇ ਵਾਕਈ ਐਂ ਲੱਗ ਰਿਹਾ ਤਾ ਕਿ ਚਾਰੇ ਪਾਸੇ ਦੀਵੇ ਹੀ ਦੀਵੇ, ਸੱਚੀ ਝਿਲਮਿਲ ਝਿਲਮਿਲ ਹੋ ਰਹੀ ਤੀ, ਔਰ ਬਹੁਤ ਜ਼ਿਆਦਾ ਰੌਣਕ ਲੱਗੀ ਹੋਈ ਤੀ ਵੀ ਜੀ। ਸਾਰੇ ਘਰ ਤੋਂ, ਮਤਲਬ ਕੱਲੇ ਕੱਲੇ ਘਰ ਤੋਂ ਦੀਵੇ ਰੱਖਣ ਆਉਂਦੇ ਆ। ਗੁਰੂ ਘਰ ਹੋ ਗਿਆ, ਖੇੜਾ ਹੋ ਗਿਆ, ਖਵਾਜਾ ਹੋ ਗਿਆ, ਤੇ ਆਪਣਾ ਹਨੂਮਾਨ ਜੀ ਦਾ ਮੰਦਿਰ ਹੋ ਗਿਆ, ਸ਼ਿਵ ਜੀ ਮਹਾਰਾਜ ਜੀ ਦਾ ਮੰਦਿਰ ਹੋ ਗਿਆ, ਜਿੱਥੇ ਵੀ ਧਾਰਮਿਕ ਸਥਾਨ ਹੈ, ਹਰੇਕ ਜਗ੍ਹਾ ਤੇ ਅੱਜ ਦੀਵੇ ਰੱਖਣੇ ਆ ਜੀ, ਕਿਉਂਕਿ ਦੀਵਾਲੀ ਹੈ ਬਈ। ਤੇ ਗੁਰੂ ਘਰ ਦੇ ਅੰਦਰ ਦੇ ਵੀ ਦਰਸ਼ਨ ਕਰੋ ਤੁਸੀਂ। ਤੇ ਅਰਦਾਸ ਵੀ ਹੋ ਚੁੱਕੀ ਹੈ, ਤੇ ਹੁਣ ਅਰਦਾਸ ਦਾ ਟਾਈਮ ਤਾਂ ਇਸ ਵਕਤ ਜਦੋਂ ਵੀਡੀਓ ਸ਼ੂਟ ਕਰ ਰਹੇ ਤੇ ਬਬਜੋਤ ਕੇ ਪਾਪਾ।
ਤੇ ਅਰਦਾਸ ਦਾ ਟਾਈਮ ਤਾਂ। ਤੇ ਗੁਰਦੁਆਰਾ ਸਾਹਿਬ ਵੀ ਨਾ ਸਾਡਾ ਇੰਨਾ ਸੋਹਣਾ ਬਣਿਆ ਵਾ, ਅੰਦਰੋਂ ਬਹੁਤ ਸੋਹਣਾ ਬਣਿਆ ਹੋਇਆ। ਤੇ ਲੋ ਜੀ, ਇੱਧਰ ਦੇਖੋ ਤੁਸੀਂ ਗੁਰਦੁਆਰਾ ਸਾਹਿਬ ਦੇ ਬਾਹਰਲੀ ਸਾਈਡ ਕਿੰਨੇ ਵਧੀਆ ਦੀਵੇ ਦੀਵੇ ਚਾਰੇ ਪਾਸੇ, ਖੇਡ ਖਿੱਲਾ ਹਨਾ। ਇਹ ਹੁੰਦੀ ਹੈ ਜੀ ਦੀਵਾਲੀ। ਕਹਿੰਦੇ ਆ ਨਾ ਘਰ ਘਰ ਵਾਹਿਗੁਰੂ ਸਭ ਦੇ ਘਰਾਂ ਖੁਸ਼ੀਆਂ ਲੈ ਕੇ ਆਣ, ਖੁਸ਼ੀਆਂ ਦੇ ਖੇੜੇ ਸਭ ਦੇ ਘਰ ਹਨਾ। ਇਹ ਸਾਹਮਣੇ ਤਿੰਨ ਚਾਰ ਘਰ ਇਕੱਠੇ ਆ ਜੀ ਨਵੇਂ ਨਵੇਂ, ਬਹੁਤ ਸੋਹਣੇ ਲੱਗ ਰਹੇ ਤੇ ਲਾਈਟਾਂ ਲੱਗੀਆਂ ਹੋਈਆਂ। ਤੇ ਲੋ ਜੀ, ਇਹ ਵੀ ਵਿਚਾਰੇ ਵੀਰ ਜੀ ਆਏ ਆ ਮੱਥਾ ਟੇਕਣ ਤੇ ਆਪਣੀ ਥਾਲੀ ਲੈ ਕੇ ਆਏ ਤੇ ਬਹੁਤ ਸੋਹਣੀ ਥਾਲੀ ਲੱਗ ਰਹੀ ਤੇ ਇਹਨਾਂ ਕੀ ਵੀ ਦੀਵਿਆਂ ਦੇ ਨਾਲ ਸਜੀ ਹੋਈ। ਔਰ ਥੋੜੀ ਜੀ ਥਾਲੀ ਦੀ ਦੀਵਿਆਂ ਦੀ ਅਸੀਂ ਸ਼ੂਟ ਕਰੀ ਆ। ਲੱਗੇ ਆਪਾਂ ਦੀਵੇ ਲਾਣ ਤੇ ਕੁਝ ਮੋਮਬੱਤੀਆਂ ਲਾਉਂਗੇ, ਕੁਝ ਲਾਉਂਗੇ ਦੀਵੇ। ਔਰ ਫਾਈਨਲੀ ਖੋਲੋ ਦਰਵਾਜ਼ਾ ਪੁੱਤ, ਲਿਓ ਬਾਹਰ ਨਾ ਜੀ, ਮੁੱਕਾ ਲਾਉਂਗੀ ਜੇ ਆ ਗਿਆ। ਤੋ ਲੋ ਜੀ, ਬਾਹਰਲੀ ਸਾਈਡ ਵੀ ਆਪਾਂ ਦੀਵੇ ਰੱਖਣੇ ਸ਼ੁਰੂ ਕਰ ਦਈਏ। ਇੱਕ ਨਾ ਹਵਾ ਚੱਲ ਰਹੀ ਹੈ, ਹਵਾ ਦੇ ਨਾਲ ਨਾਲ ਜਿਹੜੀ ਬੱਤੀਆਂ ਨਾ ਇਹ ਬੁਝ ਰਹੀਆਂ ਤੀਆਂ, ਦੁਬਾਰਾ ਬਾਰ-ਬਾਰ ਲਾਣੀਆਂ ਪੈ ਰਹੀਆਂ ਤੀਆਂ ਸਾਨੂੰ। ਤੇ ਲੋ ਜੀ, ਚਾਰੇ ਪਾਸੇ ਚਾਨਣ ਚਾਨਣ, ਸਾਹਮਣੇ ਬੱਤੀਆਂ ਬੁਝ ਗਈਆਂ, ਇਹ ਬੱਤੀ ਦੁਬਾਰਾ ਲਾ ਦਿੰਦੇ ਆਪਾਂ। ਦੇਖੋ ਹਵਾ ਚੱਲ ਰਹੀ ਤੀ ਨਾ, ਤਾਂ ਕਰਕੇ ਮੋਮਬੱਤੀ ਬੁਝ ਗਈ, ਦੁਬਾਰਾ ਬਾਲ ਦੂੰਗੇ ਆਪਾਂ। ਤੇ ਚਾਰੇ ਪਾਸੇ ਰੋਸ਼ਨੀ ਰੋਸ਼ਨੀ। ਤੇ ਰੰਗੋਲੀ ਜੋ ਜੋਤ ਨੇ ਬਣਾਈ ਹੈ, ਉਰੇ ਆਪਾਂ ਨੇ ਇੱਕ ਸੈਂਟਰ ਦੇ ਵਿੱਚ ਦੀਵਾ ਰੱਖਤਾ। ਤੇ तो एक लगाया जी अंदर दीवा और बाकी बाहर है। तो जस्ट यहाँ भी दीवा लग चुका अपना और अंदर भी है। ਫਾਈਨਲੀ ਲੱਗ ਚੁੱਕੀ हैं ਜੀ ਦੀਵੇ ਮੇਨ। ਮੋਮਬੱਤੀ ਔਰ ਦੀਵੇ ਤਾਂ ਆਪਾਂ ਲਾਇਆ ਏ ਔਰ ਹੁਣ ਆਪਣਾ ਮੱਥਾ ਟੇਕਣਾ ਬਾਕੀ ਹੈ। ਜਦੋਂ ਆਪਾਂ ਮੱਥਾ ਟੇਕ ਲਾਂਗੇ, ਫਿਰ ਰੋਟੀ ਪਾਣੀ ਖਾ ਕੇ ਫਿਰ ਆਪਾਂ ਚੱਲਾਂਗੇ ਕੋਠੇ ਤੇ, ਬੰਬ ਫੋੜਾਂਗੇ ਠਾ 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 ਠਾ।
ਇਸ ਨੂੰ ਆਪਾਂ ਨੇ ਉੱਪਰ ਲੈ ਕੇ ਜਾਣਾ ਹੈ।
ਤਾਂ ਲੋ ਜੀ, ਇੱਧਰ ਚੜ ਚੁੱਕੇ ਹਾਂ ਆਪਾਂ ਕੋਠੇ ਪਰ, ਕਿਉਂਕਿ ਅਸੀਂ ਦੀਵੇ ਦੂਵੇ ਵੀ ਸਾਰੇ ਰੱਖਿਆ ਏ ਤੇ ਬਾਹਰ ਚਾਰੇ ਪਾਸੇ ਦੀਵੇ ਮੋਮਬੱਤੀਆਂ ਲਾਤੀਆਂ ਤੀਆਂ। ਤੇ ਹੁਣ ਅਸੀਂ ਆਪਣੇ ਬੰਬ ਲੈ ਕੇ ਚੜ ਗਏ ਜੀ ਕੋਠੇ ਪਰ, ਪਟਾਕੇ ਜੋ ਬੱਚਿਆਂ ਨੇ ਚਲਾਣੇ ਤੇ। ਔਰ ਰੁਪੈਂਜਲ ਨੂੰ ਫੁੱਲਝੜੀਆਂ ਦਈਆਂ, ਰੁਪੈਂਜਲ ਵਿਚਾਰੀ ਬਹੁਤ ਡਰ ਰਹੀ ਤੀ, ਲੇਕਿਨ ਅਸੀਂ ਰੁਪੈਂਜਲ ਨੂੰ ਕਿਹਾ ਰੁਪੈਂਜਲ ਦੂਰ ਰੱਖ ਕੇ ਚਲਾ ਇਸ ਤਰ੍ਹਾਂ। ਤੋ ਇੰਨੇ ਵਧੀਆ ਮਤਲਬ ਚੋ ਚੜ ਗਿਆ ਰੂਪ ਨੂੰ ਕਿ ਮੈਂ ਫੁੱਲਝੜੀਆਂ ਚਲਾ ਰਹੀ ਹਾਂ। ਤੇ ਇੱਧਰ ਪਏ ਆ ਜੀ ਪਟਾਕੇ, ਤੁਹਾਨੂੰ ਪਤਾ ਹੀ ਆ ਬੱਚਿਆਂ ਦੇ ਸੇਲ ਲਾਈ ਪਈ ਆ ਸਾਰੀ। ਤੇ ਜੋਤ ਵੀ ਚਲਾ ਰਹੀ ਆ। ਜੋਤ ਬੜੇ ਬੜੇ ਪਟਾਕੇ ਚਲਾਉਂਦੀ ਆ, ਡਰਦੀ ਨਹੀਂ ਹੈਗੀ ਜੋਤ। ਮੈਨੂੰ ਡਰ ਲੱਗਦਾ ਹਲੇ, ਪਰ ਇਹ ਮਾਂ ਕੀ ਧੀ ਨਹੀਂ ਡਰਦੀ ਹੈਗੀ, ਮੈਨੂੰ ਬਹੁਤ ਡਰ ਲੱਗਦਾ ਹੈ। ਤੇ ਫਿਲਹਾਲ ਜੋਤ ਚਲਾ ਰਹੀ ਆ ਪਟਾਕੇ ਬੰਬ, ਔਰ ਮੈਂ ਤਾਂ ਛੋਟੇ ਛੋਟੇ ਆਪਣਾ ਰੂਪੈਂਜਲ ਨੂੰ ਦੇ ਰਹੀ ਸੀ ਕਿ ਰੂਪ ਤੂੰ ਆ ਵਜਾ ਲੈ। ਠਾ ਹਾਂ ਐਨੇ ਸਾਰੇ ਆਮ।
ਫੁੱਟ ਰਹੇ ਗਏ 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 ਗਏ। ਚੱਲ, ਉਹ ਕਹਿੰਦੇ ਲੱਗੀ ਲੱਗੀ, ਪਿੱਛੇ ਨੂੰ ਹੋ ਜਾ। ਤਸਲਾ ਤਸਲਾ ਵਿੱਚ। ਵਾਹ!
ਵਾਓ, ਵਧੀਆ ਸੀ। ਉਹਨੇ ਤਾਂ ਕੁਛ ਡਰ ਨਹੀਂ ਲੱਗਦਾ।
ਚਲੋ ਜੀ, ਜਸਟ ਫਰੈਂਡਸ, ਆਪਾਂ ਬੈਠੇ ਆ ਕੋਠੇ ਪਰ, ਪਟਾਕੇ ਅੱਧੇ ਵੱਜ ਗਏ ਔਰ ਕੁਝ ਰਹਿ ਗਏ ਐ। ਇਹ ਕਹਿ ਰਹੀ ਜੋਤ ਕੀ ਮੈਂ ਕੱਲ ਨੂੰ ਵਜਾ ਲਾਂਗੀ, ਹਨਾ? ਕੁਝ ਰਹਿ ਗਏ ਔਰ ਮੈਨੂੰ ਲੱਗਦਾ ਟਾਈਮ ਵੀ ਖਾਸਾ ਹੋ ਗਿਆ ਹੋਣਾ, ਹਨਾ? ਕਿੰਨਾ ਹੋ ਗਿਆ? ਸਾਢੇ ਨੌ ਹੋ ਗਏ, ਪੌਣੇ ਦਸ, ਹਾਂ, ਪੌਣੇ ਦਸ ਹੋ ਗਏ। ਅਸੀਂ ਕੋਠੇ ਪਰ ਅੱਠ ਵਜੇ ਤੇ ਲੱਗੇ ਤੇ ਪਟਾਕੇ ਵਜਾਣ, ਦੋ ਘੰਟੇ ਦੇ ਵਿੱਚ ਵੀ ਕਾਫੀ ਹੱਦ ਤੱਕ ਵਜਾ ਲਏ, ਹਨਾ? ਤੇ ਚਲੋ ਜੀ, ਆਪਾਂ ਐਂਡ ਕਰਦੇ ਹਾਂ ਵਲੌਗ ਦਾ, ਮਿਲਦੇ ਹਾਂ ਨੈਕਸਟ ਨੈਕਸਟ ਵਲੌਗ ਦੇ ਵਿੱਚ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ, ਹਨਾ? ਫੁੱਲ ਵਾਚ ਕਰਿਆ ਕਰੋ, ਸਕਿਪ ਨਾ ਕਰਿਆ ਕਰੋ। ਤੇ ਬਾਏ ਜੀ, ਟੇਕ ਕੇਅਰ। ਉਹ ਦੋਵੇਂ ਪੱਖੀਆਂ ਚੱਲ ਰਹੀਆਂ, ਹਵਾ ਚੱਲ ਰਹੀ ਹੈ ਤਾਂ ਚੱਲ ਰਹੀਆਂ ਹੀ ਆ। ਤੇ ਚਲੋ ਜੀ, ਬਾਏ ਬਾਏ, ਮਿਲਦੇ ਆ ਨੈਕਸਟ ਵਲੌਗ ਦੇ ਵਿੱਚ, ਤਦ ਤੱਕ ਕੇ ਲਈ ਬਾਏ ਬਾਏ ਜੀ।
ਸਤਿ ਸ੍ਰੀ ਅਕਾਲ ਜੀ ਭੈਣ ਰਜਿੰਦਰ ਕੌਰ ਤੇ ਵੈਦਵਾਨ ਵਕੀਲ ਸਾਹਿਬ ਜੀ ਨੂੰ ਤੇ ਰੂਪ ਐਂਡ ਜੋਤ ਭਾਣਜਿਆਂ ਨੂੰ ਤੇ ਸਾਰੇ ਪੰਜਾਬੀਆਂ ਨੂੰ ਦੀਪਾਵਲੀ ਦੀ ਤੇ ਬਾਬਾ ਵਿਸ਼ਵਕਰਮਾ ਡੇ ਦੀ ਜੀ ਲੱਖ ਲੱਖ ਵਧਾਈਆਂ ਹੋਣ ਜੀ, ਲੱਖ ਲੱਖ ਮੁਬਾਰਕਾਂ ਹੋਣ ਜੀ। ਅਸੀਂ ਇਹ ਸਿਰਫ ਵੈਦਵਾਨ ਦੇ ਪਰਿਵਾਰ ਵਾਸਤੇ ਇੱਕ ਕਲਿੱਪ ਪਾ ਕੇ ਭੇਜਣ ਲੱਗੇ ਹਾਂ। ਆਪਦੇ ਘਰੇ ਖੜ੍ਹੇ ਹਾਂ, ਬਿਲਕੁਲ ਪੂਜਾ ਰੂਮ ਦੇ ਅੱਗੇ ਲੋਬੀ ਦੇ ਵਿੱਚ, ਤਾਂ ਕਰਕੇ ਵੀ ਚਲੋ ਵਧਾਈਆਂ ਦਈਏ ਭਾਈ। ਲੱਖ ਲੱਖ ਵਧਾਈਆਂ ਹੋਣ ਵੈਦਵਾਨ ਸਾਹਿਬ ਤੁਹਾਨੂੰ ਤੇ ਭੈਣ ਰਜਿੰਦਰ ਕੌਰ ਜੀ ਨੂੰ। ਸਤਿ ਸ੍ਰੀ ਅਕਾਲ ਜੀ, ਅਸਲਾਮ ਅਲੈਕਮ, ਰਾਮ ਰਾਮ, ਨਮਸਤੇ, ਖੁਸ਼ ਰਹੋ, ਆਬਾਦ ਰਹੋ।